ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੀ ਫੈਸਲਾ ਆਇਆ, ਉਹਨੂੰ ਪਹਿਲੀ ਨਜ਼ਰੇ ਤੁਸੀਂ ਕਿਵੇਂ ਵੇਖਦੇ ਹੋ?
ਮਤਲਬ ਤੁਸੀਂ ਇਹ ਸੋਚੋ, ਇਹਨਾਂ ਨੂੰ ਸ਼ਰਮ ਵੀ ਨਹੀਂ ਹੈਗੀ। ਤੇ ਤੁਸੀਂ ਇਹਨੇ ਤੁਪਕਾ ਨਹੀਂ ਦੇਣਾ, ਉਹਨਾਂ ਨੇ ਤੁਪਕਾ ਛੱਡਣਾ ਨਹੀਂ ਤੁਹਾਡੇ ਕੋਲ। ਔਰ ਜਿਹੜੇ ਆ ਯੂਨੀਵਰਸਿਟੀਆਂ 'ਚ ਜਾ ਕੇ ਬਹਿ ਕੇ ਆਂਦੇ ਸੀ, ਇਸੇ ਯੂਨੀਵਰਸਿਟੀਆਂ ਦੇ ਪ੍ਰਧਾਨ ਵੀ ਰਹੇ, ਲੀਡਰ ਵੀ ਰਹੇ, ਸਟੂਡੈਂਟ ਵੀ ਰਹੇ, ਉਹਨਾਂ ਲੋਕਾਂ ਨੇ ਕੀ ਕੀਤਾ ਸਰਕਾਰ ਦੇ ਲੈਵਲ ਤੇ? ਜਿਹੜੇ ਆਂਦੇ ਸੀ ਅਸੀਂ ਰਣਜੀਤ ਸਿੰਘ ਦਾ ਰਾਜ ਲਿਆਵਾਂਗੇ, ਸਭ ਤੋਂ ਜ਼ਿਆਦਾ ਬਾਹਰਲਿਆਂ ਦੀਆਂ ਵੋਟਾਂ ਕਿਹਨੇ ਬਣਾਈਆਂ? ਉਹਨਾਂ ਨੇ। ਤੇ ਸਾਡੇ ਸਭ ਤੋਂ ਪਹਿਲਾਂ ਸਾਨੂੰ ਲੁਟਾਉਣ 'ਚ, ਸਾਡਾ ਖਤਮ ਕਰਨ 'ਚ ਕੌਣ ਹੈ? ਸਾਡੀ ਸਰਕਾਰ। ਤੇ ਬਦਕਿਸਮਤੀ ਨਾਲ ਉਹ ਸਰਕਾਰ ਚੁਣਦੇ ਪੰਜਾਬ ਵਾਲੇ ਹੈ। ਕੀ ਆ ਯੂਨੀਵਰਸਿਟੀ ਜਿਹੜੀ ਖੋਈ ਗਈ ਹੈ, ਇਹਦਾ ਕਿੰਨਾ ਕੁ ਫੰਡ ਸੀ? ਉਹ ਦੇ ਨਹੀਂ ਸਕਦੇ ਸੀ। ਕੀ ਇਹ ਮੁੱਖ ਮੰਤਰੀ ਮੈਨੂੰ ਦੱਸੂਗਾ, ਜਾ ਕੇ ਉੱਥੇ ਬੈਠੂਗਾ ਦਿੱਲੀ 'ਚ, ਸਰਕਾਰ ਸੁਣੇ ਕਿ ਸਾਡੀ ਯੂਨੀਵਰਸਿਟੀ ਸਾਨੂੰ ਵਾਪਸ ਕਰੋ ਨਾ? ਕਿਉਂਕਿ ਰਾਤ ਨੂੰ ਤਾਂ ਹੋਮ ਮਿਨਿਸਟਰ ਨਾਲ ਫੋਨ ਤੇ ਗੱਲ ਹੋਣੀ ਹੈ, ਉਹ ਕਹੂਗਾ ਨਾ ਨਾ ਨਾ, ਆਹ ਨਹੀਂ ਕਰਨਾ, ਆਹ ਕਰ।
ਇੱਕ ਨਵੰਬਰ ਜਦੋਂ ਜਦੋਂ ਵੀ ਆਉਂਦਾ ਹੈ, ਉਹ ਦਿਨ ਚੇਤੇ ਕਰਾਉਂਦਾ ਹੈ ਜਦੋਂ ਸਾਨੂੰ ਦੁਬਾਰਾ ਦੁਬਾਰਾ ਵੱਢਿਆ ਗਿਆ, ਵੰਡਿਆ ਗਿਆ। ਇਸ ਨੂੰ ਲੈ ਕੇ ਰੋਸ ਵਜੋਂ ਵੀ ਦਿਹਾੜੇ ਮਨਾਏ ਜਾਂਦੇ ਨੇ ਤੇ ਕੋਈ ਇਸ ਨੂੰ ਪੰਜਾਬ ਦਿਹਾੜੇ ਵਜੋਂ ਵੀ ਸੈਲੀਬ੍ਰੇਟ ਕਰਦਾ ਹੈ। ਪਰ ਇਸ ਨੂੰ ਕਿਸ ਨਜ਼ਰੀਏ ਤੋਂ ਵੇਖਿਆ ਜਾਵੇ, ਖਾਸ ਕਰਕੇ ਉਦੋਂ ਜਦੋਂ ਵੀਹ ਸੌ ਪੱਚੀ ਦੀ ਇੱਕ ਨਵੰਬਰ ਨੂੰ ਇੱਕ ਅਜਿਹਾ ਫੈਸਲਾ ਆਉਂਦਾ ਹੈ ਯੂਨੀਵਰਸਿਟੀ ਦੇ ਵਿੱਚੋਂ ਸੈਨੇਟ ਭੰਗ ਕਰਨ ਦਾ, ਯਾਨੀ ਕਿ ਪੰਜਾਬ ਤੋਂ ਹੱਕ ਖੋਹੇ ਜਾਣ ਦੀ ਗੱਲ ਦੁਬਾਰਾ ਹੋਈ ਹੈ। ਇਸ ਵਕਤ ਸਾਡੇ ਨਾਲ ਪੰਜਾਬ ਦੀ ਬੋਲੀ ਦੀ ਗੱਲ ਕਰਨ ਨੂੰ ਲੈ ਕੇ, ਪੰਜਾਬ ਇੰਡਸਟਰੀ ਨੂੰ ਲੈ ਕੇ, ਪੰਜਾਬੀ ਫਿਲਮ ਇੰਡਸਟਰੀ ਨੂੰ ਲੈ ਕੇ ਕੰਮ ਕਰਨ ਵਾਲੇ Amitoj Maan ਸਾਡੇ ਨਾਲ ਨੇ। ਉਹ ਕੀ ਸੋਚਦੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮਾਨ ਸਾਹਿਬ, ਤੁਸੀਂ ਕਈ ਥਾਵਾਂ ਦੇ ਉੱਤੇ ਪਹਿਲਾਂ ਵੀ ਇਹਦੇ ਬਾਰੇ ਬੜੀਆਂ ਤਕਰੀਰਾਂ ਦਿੱਤੀਆਂ, ਐਕਸ਼ਨ ਕੀਤੇ ਹੈ, ਪਰ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੀ ਫੈਸਲਾ ਆਇਆ, ਉਹਨੂੰ ਪਹਿਲੀ ਨਜ਼ਰੇ ਤੁਸੀਂ ਕਿਵੇਂ ਵੇਖਦੇ ਹੋ?
ਮਤਲਬ ਤੁਸੀਂ ਇਹ ਸੋਚੋ, ਇਹਨਾਂ ਨੂੰ ਸ਼ਰਮ ਵੀ ਨਹੀਂ ਹੈਗੀ ਕਿ ਯਾਰ ਪੰਜਾਬ ਡੇ ਆਉਣ ਵਾਲਾ, ਮੈਨੂੰ ਲੱਗਦਾ ਕੱਲ੍ਹ ਕੀਤਾ ਇਹਨਾਂ ਨੇ ਫੈਸਲਾ।
ਜੀ।
ਮਤਲਬ ਹੱਦ ਨਹੀਂ ਯਾਰ। ਇਸੇ ਜਗ੍ਹਾ ਤੇ ਖੜ ਕੇ ਅਸੀਂ ਸੈਨੇਟ ਲਈ ਅੱਜ ਤੋਂ ਮੈਨੂੰ ਲੱਗਦਾ ਚਾਰ ਸਾਲ ਹੋ ਗਏ ਸਿੱਧੂ ਸਾਹਿਬ ਲੜੇ ਸੀਗੇ, ਚਾਰ ਸਾਲ ਪਹਿਲਾਂ, ਤੇ ਮਸਾਂ ਸੈਨੇਟ ਦੇ ਇਲੈਕਸ਼ਨ ਕਰਾਏ ਸੀ, ਬਸ ਉਹ ਆਖਰੀ ਸੈਨੇਟ ਕਰਤੀ ਇਹਨਾਂ ਨੇ।
ਜੀ।
ਇਹ ਤੁਹਾਡੇ ਇੰਸਟੀਟਿਊਸ਼ਨਸ ਨੂੰ, ਤੁਹਾਡੀ ਲੈਂਗੁਏਜ ਨੂੰ, ਤੁਹਾਡੇ ਪਾਣੀ ਨੂੰ, ਤੁਹਾਡੇ ਓਰੀਜਨਲ ਕਰੈਕਟਰ ਨੂੰ ਕਿਲ ਕਰ ਰਹੇ ਨੇ। ਜੇ ਨਹੀਂ ਕਰ ਰਹੇ ਤਾਂ ਮੈਨੂੰ ਕੋਈ ਜਣਾ ਬਾਂਹ ਖੜੀ ਕਰਕੇ ਦੱਸ ਦੇ ਕਿ ਇਹਨਾਂ ਗੱਲਾਂ ਦਾ ਮਤਲਬ ਕੀ ਹੈ। ਅਗਲਾ ਅਟੈਕ ਪਤਾ ਕਿਹਦੇ ਤੇ ਹੈ? ਆਲਰੇਡੀ ਇੰਗਲਿਸ਼ ਤਾਂ ਲਿਖੀ ਹੋਈ ਹੈ ਨਾ, ਇੱਥੇ ਹਿੰਦੀ ਲਿਖ ਦਿੱਤੀ ਜਾਊਗੀ।
ਜੀ।
ਇਹ ਕਿਉਂ ਕਰ ਰਹੇ ਨੇ ਹੈ? ਇਹਦੀ ਵਜ੍ਹਾ ਕੀ ਹੈ? ਬਹੁਤ ਲੋਕ ਕਹਿਣਗੇ ਵਜ੍ਹਾ ਕੀ ਹੈ, ਅਸੀਂ ਚੁੱਭਦੇ ਹਾਂ ਇਹਨਾਂ ਨੂੰ। ਚੁੱਭਦੇ ਕਿਉਂ ਹੈ? ਚੁੱਭਦੇ ਇਸ ਲਈ ਹੈ ਕਿ ਅਸੀਂ ਬੋਲਦੇ ਹਾਂ, ਆਜ਼ਾਦ ਆਵਾਜ਼ ਆ, ਔਰ ਆਜ਼ਾਦ ਆਵਾਜ਼ ਹਮੇਸ਼ਾ ਹੀ ਹਕੂਮਤ ਵਾਲਿਆਂ ਨੂੰ ਚੁੱਭਦੀ ਹੈ। ਇਸੇ ਕਰਕੇ ਜਿਹੜੀ ਯੂਨੀਵਰਸਿਟੀ ਹੁੰਦੀ ਹੈ, ਉੱਥੋਂ ਤੁਹਾਡੇ ਬੱਚੇ ਪ੍ਰਵਾਨ ਚੜ੍ਹਦੇ ਨੇ ਪੜ੍ਹ ਕੇ। ਉਹ ਪੰਜਾਬ ਯੂਨੀਵਰਸਿਟੀ ਜਿਹੜੀ ਸਾਡੀ ਧਰੋਹਰ ਸੀ, ਲਾਹੌਰ, ਹੁਸ਼ਿਆਰਪੁਰ, ਸ਼ਿਮਲਾ ਹੁੰਦੀ ਹੋਈ ਜੋ ਚੰਡੀਗੜ੍ਹ ਪਹੁੰਚੀ ਸੀ, ਸਭ ਤੋਂ ਪੁਰਾਣੀ ਯੂਨੀਵਰਸਿਟੀਆਂ ਹਿੰਦੁਸਤਾਨ ਦੀਆਂ ਇੱਕ ਇਹ ਸੀ, ਇੱਕ ਕੋਈ ਹੋਰ ਸੀ ਅਠਾਰਾਂ ਸੌ ਪਚਾਸੀ ਜਾਂ ਅਠਾਸੀ ਦੀ ਆ ਮੈਨੂੰ ਲੱਗਦਾ। ਖੋਲੋ ਜੀ ਆਂਦੇ।
ਇਹ ਕਦੋਂ ਦੇ ਲੱਗੇ ਹੋਏ ਸੀ, ਅੱਜ ਫਾਈਨਲੀ ਖੋਹ ਲਈ। ਪਰ ਮੈਨੂੰ ਇਹ ਦੱਸੋ ਤੁਸੀਂ, ਖੋਹਣ ਵਾਲਿਆਂ ਨੇ ਖੋਹ ਲਈ, ਜਿਹਨਾਂ ਨੂੰ ਬਚਾਉਣ ਦੀ ਜ਼ਿੰਮੇਵਾਰੀ ਦਿੱਤੀ ਸੀ, ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪੰਜਾਬ ਦੀ ਸਰਕਾਰ ਆਉਣੇ ਹੈ, ਪਿਛਲੀਆਂ ਵੀ ਤੇ ਆ ਵੀ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇਹਨਾਂ ਦੀ ਮਦਦ ਕੀਤੀ ਨਾ। ਉਹਨਾਂ ਨੇ ਆ ਚੰਡੀਗੜ੍ਹ ਜਿਹੜਾ ਕਿ ਸਾਡਾ ਸੀ, ਹਜੇ ਵੀ ਹੈ, ਕਿਉਂਕਿ ਇੱਥੇ ਆਉਣ ਵਾਲਾ ਨਹਾਉਣ ਤੇ ਪੀਣ ਵਾਲਾ ਪਾਣੀ ਉਹ ਸਾਡਾ ਹੈ, ਪੰਜਾਬ ਤੋਂ ਆਉਂਦਾ ਹੈ। ਇਹਨਾਂ ਦਾ ਸੀਵਰੇਜ ਹੈ ਚੰਡੀਗੜ੍ਹ ਦਾ, ਹਜੇ ਵੀ ਪੰਜਾਬ 'ਚ ਜਾਂਦਾ ਹੈ। ਇਸੇ ਪੰਜਾਬ ਡੇ, ਪੰਜਾਬ ਡੇ ਤਾਂ ਸੀ, ਪਰ ਉਸ ਦਿਨ ਇਹ ਚੰਡੀਗੜ੍ਹ ਖੋਹਣ ਵਾਲਾ ਡੇ ਵੀ ਸੀ ਕਿ ਸਾਥੋਂ ਨਹੀਂ ਖੋਇਆ, ਖੋਇਆ। ਪਰ ਜਿਹੜੀਆਂ ਸਾਡੀਆਂ ਸੋ ਕਾਲਡ ਸਾਡੀਆਂ ਸਰਕਾਰਾਂ ਸੀ, ਉਹਨਾਂ ਨੇ ਕੀ ਕੀਤਾ? ਕੋਈ ਵੀ ਇੱਕ ਲੜਾਈ ਲੋਕਾਂ ਨੇ ਲੜੀਆਂ, ਸਰਕਾਰ ਨੇ ਕੀ ਲੜੀ ਹੈ, ਮੈਨੂੰ ਇਹ ਦੱਸ ਦੇਣ।
ਪਰ ਜਦੋਂ ਸਰਬ ਪਾਰਟੀ ਲੀਡਰ ਜਿਹੜੇ ਬੈਠਦੇ ਆ ਉਸੇ ਯੂਨੀਵਰਸਿਟੀ ਦੇ ਕੈਂਪਸ 'ਚ ਜਾ ਕੇ ਕਹਿੰਦੇ ਆ ਕਿ ਸਾਡੇ ਹੁੰਦੇ ਆ ਕੋਈ ਇੰਚ ਨਹੀਂ ਲਿਜਾ ਸਕਦਾ, ਉਹਨਾਂ ਦੇ ਉਹ ਦਾਅਵਿਆਂ ਬਾਰੇ ਫਿਰ ਕੀ ਖਿਆਲ ਹੈ?
ਮੇਰਾ ਨਾ ਇੱਕ ਜੀ ਕਰਦਾ ਹੁੰਦਾ ਹੈ, ਇੱਕ ਅਸੀਂ ਗਾਣਾ ਵੀ ਗਾਉਣੇ ਆ ਪਾਣੀ ਨੂੰ ਲੈ ਕੇ, ਤੁਪਕਾ ਨਹੀਂ ਦੇਣਾ, ਦਰਿਆ ਲੈ ਗਏ ਨੇ, ਇੱਕ ਸੌ ਸੱਠ ਐਮ ਏ ਐਫ ਸੀ, ਗਿਆਰਾਂ ਬਚਿਆ, ਤੇ ਤੁਸੀਂ ਉਹਨੇ ਤੁਪਕਾ ਨਹੀਂ ਦੇਣਾ, ਉਹਨਾਂ ਨੇ ਤੁਪਕਾ ਛੱਡਣਾ ਨਹੀਂ ਤੁਹਾਡੇ ਕੋਲੇ। ਔਰ ਜਿਹੜੇ ਆ ਯੂਨੀਵਰਸਿਟੀਆਂ 'ਚ ਜਾ ਕੇ ਬਹਿ ਕੇ ਆਂਦੇ ਸੀ, ਇਸੇ ਯੂਨੀਵਰਸਿਟੀਆਂ ਦੇ ਪ੍ਰਧਾਨ ਵੀ ਰਹੇ, ਲੀਡਰ ਵੀ ਰਹੇ, ਸਟੂਡੈਂਟ ਵੀ ਰਹੇ, ਉਹਨਾਂ ਲੋਕਾਂ ਨੇ ਕੀ ਕੀਤਾ ਸਰਕਾਰ ਦੇ ਲੈਵਲ ਤੇ? ਹੋਰ ਛੱਡੋ, ਇਸ ਯੂਨੀਵਰਸਿਟੀ ਦਾ ਪ੍ਰਾਈਮ ਮਿਨਿਸਟਰ ਵੀ ਰਿਹਾ ਸਾਡਾ ਮਨਮੋਹਨ ਸਿੰਘ, ਕੀ ਕੀਤਾ ਉਹਨਾਂ ਨੇ? ਓਏ ਕਿਉਂ ਖੋ ਰਹੇ ਹੋ? ਇੱਕ ਪਾਸੇ ਤਾਮਿਲਨਾਡੂ ਕਿੱਥੇ ਪਹੁੰਚ ਗਿਆ, ਉਹਨਾਂ ਨੇ ਕਿਹਾ ਨੀਟ ਦੇ ਐਗਜ਼ਾਮ ਸਾਡੇ ਹੋਣਗੇ ਲੈਂਗੁਏਜ ਔਰ ਕੋਈ ਥਰਡ ਲੈਂਗੁਏਜ ਨਹੀਂ। ਮਹਾਰਾਸ਼ਟਰ ਚੋਂ ਗੱਲ ਪੈ ਗਏ, ਥਰਡ ਲੈਂਗੁਏਜ ਬਣਾਇਆ ਸੀ ਹਿੰਦੀ ਨੂੰ, ਆਂਦੇ ਨਾ ਪੰਜਾਬੀ ਰਹੂਗੀ। ਹੋਇਆ ਨਾ ਸਾਰਾ ਕੁਝ, ਉੱਥੇ ਬੀਜੇਪੀ ਵੀ ਸੀ, ਸ਼ਿਵ ਸੈਨਾ ਵੀ ਸੀ, ਮੰਨੇ ਨਾ ਕਾਂਗਰਸੀ ਵੀ।
ਪਰ ਪੰਜਾਬ 'ਚ ਜਿਹੜੀ ਇਹ ਗੱਲ ਕਰਦਾ ਕਹਿੰਦੇ ਇਹ ਤਾਂ ਵੱਖਵਾਦੀ ਹੈ, ਅੱਤਵਾਦੀ ਹੈ।
ਆ ਹੁਣ ਉੱਥੇ ਵੱਖਵਾਦੀ ਨਹੀਂ, ਇੱਥੇ ਵੱਖਵਾਦੀ ਹੈ। ਜੇ ਅਸੀਂ ਕਹਿੰਦੇ ਆ ਕਿ ਰਾਜਸਥਾਨ ਸਾਡਾ ਪਾਣੀ ਲੈ ਗਿਆ, ਉਹੀ ਰਾਜਸਥਾਨ ਜਦੋਂ ਨਰਮਦਾ ਤੋਂ ਪਾਣੀ ਮੰਗਦਾ ਹੈ ਤੇ ਮੱਧ ਪ੍ਰਦੇਸ਼ ਆਪਣਾ ਤੇ ਗੁਜਰਾਤ ਉਹਨੂੰ ਆਂਦੇ are you mad, ਤੁਸੀਂ ਪਾਗਲ ਹੋ, ਪਾਣੀ ਮੰਗ ਰਹੇ ਹੋ ਨਾਨ ਰਿਪੇਰੀਅਨ ਹੋ ਕੇ। ਤੇ ਮੈਨੂੰ ਦੱਸੋ ਰਾਜਸਥਾਨ ਸਾਡੇ ਦਰਿਆਵਾਂ 'ਚ ਰਿਪੇਰੀਅਨ ਕਿੱਥੇ ਹੈ? ਕਿੱਥੇ ਹੈ ਉਹ ਰਿਪੇਰੀਅਨ? ਇਹ ਮਸਲਾ ਹੈ। ਜਦੋਂ ਤੱਕ ਆਪਾਂ ਇਹਨਾਂ ਗੱਲਾਂ ਨੂੰ, ਲੇਕਿਨ ਇਹ ਜੋ ਇਹ ਗੱਲਾਂ ਕਰਦੇ ਰਹੇ ਨੇ, ਉਹਨਾਂ ਨੂੰ ਚੁਣਿਆ ਕਿਹਨੇ? ਸਾਡੇ ਲੋਕਾਂ ਨੇ। ਤੇ ਉਦੋਂ ਉਹਨਾਂ ਨੇ ਇਹ ਗੱਲਾਂ ਪੁੱਛੀਆਂ ਨਹੀਂ। ਮੈਨੂੰ ਹੁਣੇ ਇੱਥੇ ਮਿਲ ਗਿਆ ਸੀ, ਗੱਡੀ ਮੈਂ ਜਦੋਂ ਪਾਰਕ ਕਰ ਰਹੀ ਤੁਹਾਡੇ ਵੱਲ ਆਉਣ ਲਈ, ਤਾਂ ਉਹ ਦਿੱਲੀ ਤੋਂ ਸੀ, ਪੂਰੀ ਦਸਤਾਰ ਸਜਾਈ ਹੋਈ ਔਰ ਜਾਗਰਤ ਆਪਣੇ ਨੌਜਵਾਨ ਸੀ। ਮੈਨੂੰ ਆਂਹਦੇ ਬਾਈ ਜੀ ਅਸੀਂ ਸੋਚਿਆ ਸੀ ਲੈ ਵੀ ਇਹ ਵਾਲੇ ਜਿਹੜੇ ਇਨਕਲਾਬੀ ਚੁਣੇ ਨੇ ਕੁਛ ਕਰਨਗੇ। ਮੈਂ ਕਿਵੇਂ ਸੋਚ ਲਿਆ? ਲਾਰੇ ਹੁੰਦੇ ਜਿਹੜੇ ਨਾਰੇ ਹੁੰਦੇ ਨੇ, ਉਹਨਾਂ ਲਾਰਿਆਂ ਚ ਆ ਗਏ। ਆਂਦੇ ਨਹੀਂ, ਇਹਨਾਂ ਨੇ ਦਿੱਲੀ 'ਚ ਕੁਛ ਕੀਤਾ ਸੀ। ਮੈਂ ਕਿਹਾ ਹੁਣ ਵੇਖ ਲਿਆ? ਆਂਦਾ ਜੀ ਹੁਣ ਤਾਂ ਇੰਨਾ ਕੁ ਡਿਸਪੋਇੰਟਡ ਹੈ ਕਿ ਅਸੀਂ ਦਿੱਲੀ ਵੀ ਨਹੀਂ ਵੋਟ ਪਾਉਣੀ, ਇੱਥੇ ਤਾਂ ਭੁੱਲ ਹੀ ਜਾਓ। ਮੈਂ ਇਕੱਲਾ ਵੋਟ ਨਾਲ ਵੀ ਨਹੀਂ ਚੱਲਣਾ, ਤੁਹਾਨੂੰ ਆਪਣੇ ਆਪ ਨੂੰ ਮਲਟੀਪਲਾਈ ਕਰਨਾ ਪਊਗਾ। ਅਸੀਂ ਤੁਰ ਕੇ ਆ ਰਹੇ ਸੀ, ਤੁਸੀਂ ਨਹੀਂ ਸੀਗੇ ਨਾਲ।
ਕਿਹੜੀ ਜਗ੍ਹਾ ਸੀ ਜਿੱਥੋਂ ਆਪਾਂ ਤੁਰ ਕੇ ਆਏ ਆ?
ਈ ਸੈਕਟਰ ਤੋਂ।
ਇੱਕ ਇੱਕ ਜਿੱਥੋਂ ਤੁਰ ਕੇ ਆਏ ਆ, ਇੱਕੀ, ਉੱਥੋਂ ਤੁਰ ਕੇ ਆਏ ਅਸੀਂ ਇੱਥੋਂ ਤੱਕ। ਤੁਰਦਿਆਂ ਹੋਇਆਂ ਨਾ ਤਾਂ ਸਾਨੂੰ ਕੋਲ ਦੀ ਲੰਘਣ ਵਾਲੇ ਟ੍ਰੈਫਿਕ ਵਾਲੇ, ਗੱਡੀਆਂ, ਸਕੂਟਰਾਂ, ਮੋਟਰਸਾਈਕਲਾਂ ਵਾਲੇ, ਨਾ ਦੁਕਾਨਾਂ ਤੇ ਰੇਹੜੀਆਂ ਵਾਲੇ, ਐਂ ਲੱਗ ਰਿਹਾ ਸੀ ਇਹ ਕਿਸੇ ਹੋਰ ਦੇਸ਼ ਦੇ ਵਾਸੀ ਨੇ, ਅਸੀਂ ਕਿਸੇ ਹੋਰ ਦੇ ਵਾਸੀ ਹਾਂ। ਕਿਉਂ? ਕਿਉਂਕਿ ਉਹਨਾਂ ਦਾ ਕੰਸਰਨ ਹੀ ਕੋਈ ਨਹੀਂ ਸੀ ਕਿ ਅਸੀਂ ਤੁਰ ਕਿਉਂ ਰਹੇ ਹਾਂ। ਸਾਡਾ ਵੀ ਮਸਲਾ ਇਹ ਜ਼ਬਾਨ ਉਹਨਾਂ ਨੂੰ, ਮੈਂ ਤਾਂ ਮਸ਼ਹੂਰ ਹੈ ਯਾਰ, ਮਾਂ ਬੋਲੀ ਆਨੇ ਆਪਾਂ। ਤੁਹਾਡਾ ਐਕਸਪ੍ਰੈਸ਼ਨ ਪਹਿਲਾ ਤੇ ਜ਼ਿੰਦਗੀ ਦਾ ਆਖਰੀ, ਤੇ ਜਦੋਂ ਵੀ ਕਿਸੇ ਇਮੋਸ਼ਨ ਦੇ ਸਿਖਰ ਤੇ ਜਾਣਾ ਉਦੋਂ ਵੀ ਤੁਸੀਂ ਆਪਦੀ ਲੈਂਗੁਏਜ 'ਚ ਬੋਲਦੇ ਆ। ਕੀ ਉਹਦੇ ਲਈ ਕੋਈ ਲੜੂਗਾ ਨਹੀਂ? ਜਿਹੜਾ ਬੰਦਾ ਮਾਂ ਦਾ ਨਹੀਂ ਹੋਇਆ ਉਹ ਕਿਹਦਾ ਹੋਊਗਾ? ਔਰ ਬਦਕਿਸਮਤੀ ਨਾਲ ਸਾਡੀਆਂ ਸਰਕਾਰਾਂ ਤਾਂ ਮਾਂ ਦੀਆਂ ਕਦੇ ਵੀ ਨਹੀਂ ਸੀ, ਇਹ ਤਾਂ ਪਿਓ ਦੀਆਂ ਵੀ ਨਹੀਂ ਸੀ, ਕਿਉਂਕਿ ਪਿਤਾ ਦਾ ਦਰਜਾ ਕਾਹਦਾ ਹੈ? ਪਾਣੀ ਦਾ। ਨਾ ਇਹ ਉਹਦੇ ਮਾਂ ਦੇ ਹੋਏ ਨਾ ਪਿਓ ਦੇ ਹੋਏ।
ਇੱਥੇ ਤਾਂ ਯੂਨੀਵਰਸਿਟੀਆਂ ਖੋਹੀਆਂ ਜਾ ਰਹੀਆਂ, ਪਰ ਜਦੋਂ ਗੱਲ ਆਉਂਦੀ ਸੀ ਕਿ ਦੁਕਾਨਾਂ ਤੇ ਹੋਰਨਾਂ ਥਾਵਾਂ ਤੇ ਤਖਤੀਆਂ ਦੇ ਉੱਤੇ ਪੰਜਾਬੀ ਲਿਖੀ ਜਾਣੀ ਹੈ, ਨਹੀਂ ਲਿਖੂਗਾ ਜੁਰਮਾਨੇ ਹੋਣਗੇ, ਜੁਰਮਾਨੇ ਵੀ ਕਰਾਂਗੇ, ਪਰ ਅਜੇ ਤੱਕ ਤਰਾਸਦੀ ਹੈ ਕਿ ਅਜੇ ਤੱਕ ਨੋਟੀਫਿਕੇਸ਼ਨ ਹੀ ਕਿਸੇ ਤਰ੍ਹਾਂ ਦਾ ਜਾਰੀ ਨਹੀਂ ਹੈ।
ਉਹ ਕੱਖ ਨਹੀਂ ਕਰਨਾ ਇਹਨਾਂ ਨੇ। ਜਿਹੜੇ ਪੰਜਾਬੀ ਦੇ ਨਾਂ ਤੇ ਬਣੇ ਸੀ ਉਹਨਾਂ ਨੇ ਕੀ ਕੀਤਾ? ਸਭ ਤੋਂ ਜ਼ਿਆਦਾ ਮੈਂ ਕਿਸੇ ਬਾਹਰ ਵਾਲੇ ਦੇ ਆਉਣ ਦੇ ਵਿਰੁੱਧ 'ਚ ਨਹੀਂਗਾ, ਅਸੀਂ ਇੱਕ ਪ੍ਰੋਪਰ ਡੋਮਿਸਾਈਲ ਦਾ ਕਾਨੂੰਨ ਬਣਾਇਆ ਸੀ, ਪਰ ਮੈਨੂੰ ਇਹ ਜਿਹੜੇ ਮਾਂ ਬੋਲੀ ਦੇ ਨਾਂ ਤੇ ਜਿਹੜੇ ਆਂਦੇ ਸੀ ਅਸੀਂ ਰਣਜੀਤ ਸਿੰਘ ਦਾ ਰਾਜ ਲਿਆਵਾਂਗੇ, ਸਭ ਤੋਂ ਜ਼ਿਆਦਾ ਬਾਹਰਲਿਆਂ ਦੀਆਂ ਵੋਟਾਂ ਕਿਹਨੇ ਬਣਾਈਆਂ? ਉਹਨਾਂ ਨੇ। ਹੁਣ ਖੈਰ ਸਾਰੇ ਹੀ ਆ ਉਹਦੇ 'ਚ ਸ਼ਾਮਲ। ਸਾਨੂੰ ਕਿਸੇ ਬਾਹਰਲੇ ਨਾਲ ਪ੍ਰੋਬਲਮ ਨਹੀਂ, ਨਾ ਹੀ ਸਾਨੂੰ ਕਿਸੇ ਹੋਰ ਲੈਂਗੁਏਜ ਨਾਲ ਪ੍ਰੋਬਲਮ ਹੈ। ਸਾਨੂੰ ਇਹਦੀ ਪ੍ਰੋਬਲਮ ਹੈ ਕਿ ਯਾਰ ਪੰਜਾਬੀ ਨੂੰ ਕਿਉਂ ਖਤਮ ਕਰ ਰਹੇ ਹੋ? ਕੀ ਇਹ ਤਾਮਿਲਨਾਡੂ 'ਚ ਹੋ ਰਿਹਾ, ਮਹਾਰਾਸ਼ਟਰ 'ਚ ਹੋ ਰਿਹਾ, ਤੇਲੰਗਾਨਾ 'ਚ ਹੋ ਰਿਹਾ, ਈਸਟਰਨ ਸਟੇਟ 'ਚ ਹੋ ਰਿਹਾ, ਲੇਕਿਨ ਸਾਡੇ ਹੋ ਰਿਹਾ, ਉੱਥੇ ਨਹੀਂ ਹੋ ਰਿਹਾ, ਸਾਡੇ ਹੋ ਰਿਹਾ। ਔਰ ਉੱਥੇ ਸਭ ਤੋਂ ਪਹਿਲੀ ਲੜਾਈ ਕੌਣ ਲੜ ਰਿਹਾ? ਉੱਥੋਂ ਦੀ ਸਰਕਾਰ। ਤੇ ਸਾਡੇ ਸਭ ਤੋਂ ਪਹਿਲਾਂ ਸਾਨੂੰ ਲੁਟਾਉਣ 'ਚ, ਸਾਡਾ ਖਤਮ ਕਰਨ 'ਚ ਕੌਣ ਹੈ? ਸਾਡੀ ਸਰਕਾਰ। ਤੇ ਬਦਕਿਸਮਤੀ ਨਾਲ ਉਹ ਸਰਕਾਰ ਚੁਣਦੇ ਪੰਜਾਬ ਵਾਲੇ ਹੈ। ਕੀ ਆ ਯੂਨੀਵਰਸਿਟੀ ਜਿਹੜੀ ਖੋਈ ਗਈ ਹੈ, ਇਹਦਾ ਕਿੰਨਾ ਕੁ ਫੰਡ ਸੀ? ਉਹ ਦੇ ਨਹੀਂ ਸਕਦੇ ਸੀ? ਕਿਹੜੇ ਨੇ ਦਿੱਤਾ? ਪਹਿਲੀਆਂ ਨੇ ਵੀ ਨਹੀਂ ਦਿੱਤਾ, ਹੁਣ ਵਾਲਿਆਂ ਨੇ ਵੀ ਨਹੀਂ ਦਿੱਤਾ। ਇਹ ਤਾਂ ਬਹਾਨਾ ਮਿਲ ਗਿਆ ਇਹਨਾਂ ਨੂੰ। ਤੁਸੀਂ ਬਹਾਨਾ ਵੀ ਕਿਉਂ ਦੇ ਰਹੇ ਹੋ? ਤੁਸੀਂ ਲੜ ਕਿਉਂ ਨਹੀਂ ਰਹੇ ਉਹਦੇ ਲਈ? ਕੀ ਇਹ ਮੁੱਖ ਮੰਤਰੀ ਮੈਨੂੰ ਦੱਸੂਗਾ, ਜਾ ਕੇ ਉੱਥੇ ਬੈਠੂਗਾ ਦਿੱਲੀ 'ਚ ਸਰਕਾਰ ਸਿਨੇ ਕਿ ਸਾਡੀ ਯੂਨੀਵਰਸਿਟੀ ਸਾਨੂੰ ਵਾਪਸ ਕਰੋ ਨਾ? ਕਿਉਂਕਿ ਰਾਤ ਨੂੰ ਤਾਂ ਹੋਮ ਮਿਨਿਸਟਰ ਨਾਲ ਫੋਨ ਤੇ ਗੱਲ ਹੋਣੀ ਹੈ, ਉਹ ਕਹੂਗਾ ਨਾ ਨਾ ਨਾ, ਆਹ ਨਹੀਂ ਕਰਨਾ, ਆਹ ਕਰ। ਤੇ ਹੁਣ ਜਦੋਂ ਸਾਡੀ ਲੈਂਗੁਏਜ ਖੋਈ ਜਾ ਰਹੀ ਹੈ, ਸਾਡੀ ਯੂਨੀਵਰਸਿਟੀ ਖੋਈ ਜਾ ਰਹੀ ਹੈ, ਤੇ ਇੱਕ ਪਾਰਟੀ ਦੇ ਪ੍ਰਧਾਨ ਨੂੰ ਕੀ ਮਿਲਿਆ? ਤਰਨ ਤਾਰਨ ਜਾ ਕੇ ਮੁੱਦਾ, ਇਹਨਾਂ ਨੂੰ ਵੋਟ ਪਾਤੀ ਤਾਂ ਖਾਲਿਸਤਾਨ, ਸਾਨੂੰ ਵੋਟ ਪਾਈ ਤਾਂ ਹਿੰਦੁਸਤਾਨ। ਉਹ ਤੇ ਬੰਦਿਆ ਰੱਬ ਦਿਆ, ਤੇਰੇ ਬਿਨਾਂ ਕੋਈ ਇਹ ਗੱਲ ਕੌਣ ਕਰ ਰਿਹਾ? ਇਹ ਤੈਨੂੰ ਕਿਹਨੇ ਕਹਿਤਾ ਕਿ ਇਹ ਮਸਲਾ ਹੈ?
ਆਹ ਇਹ ਪਾਰਟੀਆਂ ਆ, ਇਹਨਾਂ ਦੇ ਚਿਹਰੇ। ਮੈਂ ਵਾਰ-ਵਾਰ ਪਾਰਟੀ ਦੇ ਲੀਡਰ ਤੇ ਕਿਉਂ ਆ ਰਿਹਾ? ਕਿਉਂਕਿ ਜਿਹੜੀ ਲੜਾਈ ਅਸੀਂ ਲੜਨ ਦੀ ਗੱਲ ਕਰ ਰਹੇ ਹਾਂ ਲੈਂਗੁਏਜ ਲਈ ਜਾਂ ਯੂਨੀਵਰਸਿਟੀਜ਼ ਲਈ, ਉਹਦੀ ਸਭ ਤੋਂ ਪਹਿਲੀ ਪਹਿਲ ਕਦਮੀ ਇਹਨਾਂ ਸਰਕਾਰਾਂ ਨੇ ਕਰਨੀ ਹੁੰਦੀ, ਇਹਨਾਂ ਨੇ ਅੱਗੇ ਲੱਗ ਕੇ ਲੜਨਾ ਹੁੰਦਾ। ਅੱਜ ਨੀਟ ਦੇ ਐਗਜ਼ਾਮ ਤਾਮਿਲ ਚੋਣ ਕਿਹਨੇ ਕੀਤਾ? ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਲੋਕਾਂ ਨੇ ਨਹੀਂ। ਉਹਨਾਂ ਲੋਕਾਂ ਨੇ ਉਹ ਸਰਕਾਰ ਚੁਣੀ ਸੀ ਔਰ ਉਸ ਸਰਕਾਰ ਨੇ ਐਟਲੀਸਟ ਇੰਨੀ ਜ਼ਿੰਮੇਵਾਰੀ ਤਾਂ ਨਿਭਾਈ ਕਿ ਤਾਮਿਲ ਨੂੰ ਅੱਗੇ ਰੱਖੀਏ। ਆ ਸਾਡੇ ਵਾਲੇ ਪੰਜਾਬੀ ਨੂੰ ਕਿੱਥੇ ਰੱਖ ਰਹੇ ਨੇ? ਆਹ ਸੋਚਣ ਦੀ ਲੋੜ ਹੈ। ਔਰ ਰਹੀ ਗੱਲ ਸੈਂਟਰ ਦੀ, ਚੁੱਪ ਕਿਉਂ ਰਹੇ ਆ? ਕਿਉਂਕਿ ਆਪਾਂ ਆਵਾਜ਼ ਬੋਲਦੇ ਹਾਂ, ਇਹਨਾਂ ਨੂੰ ਲੱਗਦਾ ਯਾਰ ਇਹ ਕਿਉਂ ਬੋਲਦੇ ਨੇ, ਅਸੀਂ ਰਿਐਕਟਿਵ ਕਿਉਂ ਹੈ। ਸਾਡੇ ਉਸ ਰਿਐਕਟਿਵ ਵਾਲੇ ਐਟੀਟਿਊਡ ਨੂੰ ਕਿਲ ਕਰਨਾ ਚਾਹੁੰਦੇ ਨੇ, ਸਾਡੇ ਓਰੀਜਨਲ ਕਰੈਕਟਰ ਨੂੰ ਕਿਲ ਕਰਨਾ ਚਾਹੁੰਦੇ ਨੇ।
ਅੱਜ ਜਿਹੜਾ ਇਕੱਠ ਵੀ ਕੀਤਾ ਗਿਆ, ਇੱਕ ਰੋਸ ਮਾਰਚ ਵਜੋਂ ਵੀ ਦੇਖਿਆ ਗਿਆ, ਯੂਨੀਵਰਸਿਟੀ ਵੀ ਤੁਸੀਂ ਜਾ ਕੇ ਸਪੀਚ ਦੇਣੀ ਹੈ। ਅੱਜ ਕੋਈ ਖਾਸ ਅਗਲਾ ਕਾਰਵਾਈ ਵਿੱਢਣ ਦੇ ਲਈ ਕੋਈ ਮਤਾ ਵੀ ਆਉਣਾ ਹੈ ਜਾਂ ਫਿਰ ਤੁਸੀਂ ਰੋਸ ਵਜੋਂ ਹੀ ਅੱਜ ਇਕੱਠੇ ਹੋਏ?
ਨਹੀਂ, ਅਸੀਂ ਰੋਸ ਤੱਕ ਨਹੀਂ ਰਵਾਂਗੇ ਕਿਸੇ ਵੀ ਮਾਮਲੇ 'ਚ। ਸਾਡਾ ਪਾਣੀ ਦਾ ਵੀ ਇੱਕ ਸਾਲ ਹੋ ਚੱਲਿਆ, ਤਿੰਨ ਦਸੰਬਰ ਨੂੰ ਜਿਹੜਾ ਲੁਧਿਆਣੇ ਬਹੁਤ ਵੱਡੇ ਲੈਵਲ ਤੇ ਪੰਜਾਬ ਇਕੱਠਾ ਕੀਤਾ ਸੀ ਔਰ ਇਹਨਾਂ ਨੇ ਸੱਤ ਦਿਨ ਮੰਗੇ ਸੀ, ਅੱਜ ਸਾਲ ਹੋ ਗਿਆ। ਕਨਸਟੀਟਿਊਸ਼ਨਲ ਬਾਡੀਜ਼ ਆਰਡਰ ਕਰ ਚੁੱਕੀਆਂ ਨੇ ਕਿ ਲੁਧਿਆਣੇ ਦੇ ਉਹ ਤਿੰਨ ਯੂਨਿਟ ਬੰਦ ਹੋਣੇ ਚਾਹੀਦੇ ਨੇ, ਬਹਾਦਰ ਕੇ ਵਾਲਾ, ਫੋਕਲ ਪੁਆਇੰਟ ਵਾਲਾ, ਇਹ ਸਾਰੇ ਬੰਦ ਹੋਣੇ ਚਾਹੀਦੇ ਨੇ। ਨਹੀਂ ਬੰਦ ਕੀਤੇ। ਹੁਣ ਅਸੀਂ ਇਕੱਲਾ ਉੱਥੋਂ ਤੱਕ ਨਹੀਂ ਰਹਿਣਾ, ਪਾਣੀ ਨੂੰ ਵੀ ਲੈ ਕੇ ਵੀ, ਆਪਦੀ ਮਾਂ ਬੋਲੀ ਨੂੰ ਲੈ ਕੇ ਵੀ, ਆਪਦੇ ਇੰਸਟੀਟਿਊਸ਼ਨਸ ਚਾਹੇ ਉਹ ਐਜੂਕੇਸ਼ਨ ਨਾਲ ਜੁੜੇ ਹੋਣ ਜਾਂ ਹੋਰ ਕਿਸੇ ਡਿਪਾਰਟਮੈਂਟ ਨਾਲ, ਉਹਨਾਂ ਨੂੰ ਲੈ ਕੇ ਵੀ, ਤੇ ਸਾਡੇ ਜਿਹੜੇ ਬਾਕੀ ਤੀਹ ਪੈਂਤੀ ਮੁੱਦੇ ਨੇ ਉਹਨਾਂ ਨੂੰ ਲੈ ਕੇ ਹੁਣ ਅਸੀਂ ਪੰਜਾਬ ਨੂੰ ਜਗਾ ਜ਼ਰੂਰ ਦੇਣਾ ਹੈ ਕਿ ਬੰਦਿਓ ਰੱਬ ਦੇ ਵੋਟ ਜਿਹਨੂੰ ਪਾਉਣੀ ਹੈ ਪਾਈ ਜਾਇਓ ਜੇ, ਪਰ ਇਹਨਾਂ ਮੁੱਦਿਆਂ ਤੇ ਪਾਓ ਔਰ ਇਹਨਾਂ ਦੀ ਡਿਟੇਲ ਲਓ, ਵਰਨਾ ਤੁਸੀਂ ਲਾਰਿਆਂ ਚ ਆਉਂਦੇ ਹੋ ਜਾਂ ਨਾਰਿਆਂ ਚ ਆਉਂਦੇ ਹੋ, ਇਹ ਦੋਨੇ ਹੀ ਗਲਤ ਨੇ। ਜੇ ਇਹਨਾਂ ਦੀ ਡਿਟੇਲ ਲਓਗੇ, ਮੁੱਕਰਨ ਵਾਲਾ ਤਾਂ ਉੱਥੇ ਵੀ ਮੁੱਕਰ ਸਕਦਾ, ਪਰ ਐਟ ਲੀਸਟ ਅਸੀਂ ਉਹਨਾਂ ਮੁੱਦਿਆਂ ਦੀ ਇਹ ਡਿਸਕਸ਼ਨ ਕਰਨ, ਆਪਦਾ ਵਿਜ਼ਨ ਦੱਸਣ, ਸਾਨੂੰ ਸਮਝ ਆ ਜੂਗੀ ਕਿ ਇਹਨਾਂ ਨੂੰ ਕੋਈ ਪਤਾ ਹੈ ਜਾਂ ਨਹੀਂ, ਔਰ ਫਿਰ ਇਹਨਾਂ ਤੋਂ ਐਫੀਡੇਵਿਟ ਲਈਏ। ਜੇ ਨਹੀਂ ਕਰਨਗੇ ਤਾਂ ਭਜਾਈਏ ਇਹਨਾਂ ਨੂੰ, ਫਿਰ ਸਾਡੇ ਰਿਪਰੈਜ਼ੈਂਟੇਟਿਵ ਕਿਉਂ ਨੇ? ਹੁਣ ਮੈਨੂੰ ਦੱਸੋ ਕਿਹੋ ਜਿਹੀ ਸਰਕਾਰ ਹੈ ਯਾਰ ਇਹ? ਕਿੰਨੇ ਰਾਜ ਸਭਾ ਦੇ ਮੈਂਬਰ ਬਣਾਏ, ਕਿਹੜਾ ਬੰਦਾ ਉਹਦੇ ਤੋਂ ਪੰਜਾਬ ਦੇ ਧਰਾਤਲ ਨਾਲ ਜੁੜਿਆ? ਕਿਹਨੂੰ ਪਤਾ ਹੈ ਪੰਜਾਬ ਦੀਆਂ ਮੰਗਾਂ ਕੀ ਨੇ? ਰਾਜ ਸਭਾ ਕੀ ਹੈ ਕਿ ਜਿਹੜਾ ਬੰਦਾ ਉਹਨਾਂ ਮਸਲਿਆਂ ਤੋਂ ਵਾਕਿਫ ਹੈ ਲੇਕਿਨ ਇਲੈਕਸ਼ਨਾਂ 'ਚ ਸ਼ਾਮਲ ਨਹੀਂਗਾ, ਉਹ ਜਾ ਕੇ ਉੱਥੇ ਪੰਜਾਬ ਦੀ ਆਵਾਜ਼ ਉਠਾਏ। ਇਹਨਾਂ ਨੂੰ ਪੰਜਾਬ ਦਾ ਸ਼ਬਦ, ਪੰਜਾਬੀ 'ਚ ਪੰਜਾਬ ਲਿਖਣਾ ਨਹੀਂ ਆਉਂਦਾ ਹੋਣਾ, ਹੋਰ ਛੱਡ ਪਰੇ। ਇਹ ਉਹ ਲੋਕ ਨੇ ਜਿਹੜੇ ਮਤਲਬ ਪਹਿਲਾਂ ਰਾਜ ਸਭਾ ਸੀ, ਹੁਣ ਇੱਕ ਮਿਨਿਸਟਰ ਬਣਾਤਾ, ਐਮਐਲਏ ਜਿੱਤ ਕੇ, ਜਿਹੜਾ ਆਂਦਾ ਸੀ ਸਰਾਭਾ ਸਿੰਘ, ਜਿਹਨੂੰ ਸਾਡੇ ਮਤਲਬ ਮੈਂ ਉਹਨਾਂ ਨੂੰ ਆਜ਼ਾਦੀ ਦੇ ਵਿੱਚ ਸ਼੍ਰੋਮਣੀ ਸ਼ਹੀਦ ਮੰਨਦਾ, ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਨਾਂ ਦਾ ਨਾਂ ਤੱਕ ਨਹੀਂ ਪਤਾ ਯਾਰ ਇਹਨਾਂ ਨੂੰ। ਇਹ ਪੰਜਾਬ ਦੇ ਰਿਪਰੈਜ਼ੈਂਟੇਟਿਵ ਨੇ ਔਰ ਉਸ ਲੁਧਿਆਣੇ ਤੋਂ ਰਿਪਰੈਜ਼ੈਂਟੇਟਿਵ ਨੇ ਜਿੱਥੇ ਨਾਲ ਸਰਾਭਾ ਹੈ, ਜਿੱਥੇ ਉਹਨਾਂ ਦੀ ਹਵੇਲੀ ਨੂੰ ਜਾਂ ਉਹਨਾਂ ਦੀ ਪੂਰੀ ਘਰ ਨੂੰ ਮਿਊਜ਼ੀਅਮ ਦੀ ਸ਼ਕਲ ਦਿੱਤੀ ਹੋਈ ਹੈ, ਉਹਨਾਂ ਦਾ ਨਾਂ ਤੱਕ ਨਹੀਂ ਇਹਨਾਂ ਨੂੰ ਪਤਾ।
ਤਾਂ ਮੈਂ ਤੁਸੀਂ ਇਹਨਾਂ ਤੋਂ ਕੀ ਉਮੀਦ ਕਰਦੇ ਹੋ ਕਿ ਇਹਨਾਂ ਨੂੰ ਲੱਲੇ ਭੱਬੇ ਦਾ ਪਤਾ ਹੋਊਗਾ, ਯਈਏ ਦਾ ਪਤਾ ਹੋਊਗਾ, ਇਹਨਾਂ ਨੂੰ ਸਾਡੇ ਉਸ ਓਰੀਜਨਲ ਕਰੈਕਟਰ ਦਾ ਪਤਾ ਹੋਊਗਾ ਜਿਹਦੇ ਕਰਕੇ ਅਸੀਂ ਮਸ਼ਹੂਰ ਹਾਂ? ਨਾ। ਸੋ ਇਹਦੇ ਲਈ ਅਸੀਂ ਵੀ ਕਸੂਰਵਾਰ ਹਾਂ। ਅੱਜ ਜਿਵੇਂ ਮੈਂ ਗੱਲ ਕਰ ਰਹੀ, ਜ਼ਿਆਦਾਤਰ ਬਜ਼ੁਰਗ ਸੀਗੇ, ਆ ਮਾਰਚ ਕੀਤਾ ਜੋ ਪੰਜਾਬੀ ਲੈਂਗੁਏਜ ਨੂੰ ਲੈ ਕੇ। ਸਾਡੇ ਯੰਗਸਟਰ ਕਿੱਧਰ ਉੱਠ ਗਏ ਨੇ? ਰੀਲਾਂ 'ਚ ਲੱਗੇ ਹੋਏ ਨੇ, ਜਾਂ ਅਸੀਂ ਆਪਦੇ ਯੰਗਸਟਰ ਤੱਕ ਇਹ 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 ਫੀਲ ਪਹੁੰਚਾ ਨਹੀਂ ਸਕੇ, ਆਹੀ ਮਸਲਾ ਹੈ। ਤਾਂ ਸਾਨੂੰ ਉਹਨਾਂ ਨੂੰ ਮਲਟੀਪਲਾਈ ਕਰਨਾ ਪਊਗਾ। ਅਸੀਂ ਇੱਕ ਵੱਡੇ ਲੈਵਲ ਤੇ ਸਾਰੇ ਸੰਘਰਸ਼ੀ ਗਰੁੱਪਾਂ ਨੂੰ ਲੈ ਕੇ ਇੱਕ ਵੱਡਾ ਪ੍ਰੋਗਰਾਮ ਬਣਾ ਰਹੇ ਹਾਂ ਔਰ ਉਹਨੂੰ ਬਹੁਤ ਜਲਦੀ ਤੁਹਾਨੂੰ ਦੱਸਾਂਗੇ ਵੀ ਔਰ ਉਹਨੂੰ ਅਮਲ 'ਚ ਵੀ ਲੈ ਕੇ ਆਵਾਂਗੇ, ਜਿਹਦੇ ਨਾਲ ਆਪਦੀਆਂ ਅਸੀਂ ਸਾਰੀਆਂ ਗੱਲਾਂ ਨੂੰ, ਚਾਹੇ ਇੰਸਟੀਟਿਊਸ਼ਨਸ ਹੋਣ, ਜ਼ੁਬਾਨ ਹੋ, ਪਾਣੀ ਹੋਵੇ, ਧਰਤੀ ਹੋਵੇ, ਇਹਨਾਂ ਸਾਰੀਆਂ ਗੱਲਾਂ ਨੂੰ ਬਚਾ ਸਕੀਏ।
ਬਹੁਤ ਸ਼ੁਕਰੀਆ ਜੀ। ਸਾਡੇ ਨਾਲ Amitoj Maan, ਜਿਨ੍ਹਾਂ ਨੇ ਆਪਣੀ ਵਿਚਾਰ, ਆਪਣੀ ਗੱਲ ਰੱਖੀ ਹੈ ਕਿ ਅਸੀਂ ਦਰਅਸਲ ਕਰਨ ਕੀ ਜਾ ਰਹੇ ਹਾਂ ਔਰ ਚੰਡੀਗੜ੍ਹ ਦੇ ਵਿੱਚ ਇਕੱਲਾ ਪਾਣੀਆਂ ਦਾ ਮੁੱਦਾ ਨਹੀਂ, ਯੂਨੀਵਰਸਿਟੀ ਦਾ ਵੀ ਮੁੱਦਾ ਹੈ। ਇਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਦੇਖਦੇ ਹਾਂ ਇਸ ਮਸਲੇ ਤੇ ਸਰਕਾਰਾਂ ਕਦੋਂ ਗੌਰ ਕਰਦੀਆਂ ਨੇ।